ਵੱਧ ਰਹੇ ਤਾਪਮਾਨ ਤੇ ਤੇਜ਼ ਹਵਾਵਾਂ ਦੇ ਕਾਰਨ ਲਗਾਤਾਰ ਕਣਕ ਨੂੰ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਮਰਹੂਮ ਗਾਇਕ Sidhu Moosewala ਦੇ ਪਿੰਡ ਦਾ ਸਾਹਮਣੇ ਆਇਆ, ਜਿੱਥੇ ਕਿ ਖੇਤਾਂ ਦੇ ਵਿੱਚ ਅਚਾਨਕ ਅੱਗ ਲੱਗ ਗਈ। ਕਿਸਾਨ ਨਾਜ਼ਮ ਸਿੰਘ ਨੇ ਦੱਸਿਆ ਕਿ ਗੁਰਦੁਆਰੇ ਵਿੱਚ ਅਨਾਉਂਸਮੈਂਟ ਤੋਂ ਬਾਅਦ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਾ ਤੇ ਭੱਜ ਕੇ ਖੇਤ ਵਿੱਚ ਪਹੁੰਚੇ। ਇਸ ਦੌਰਾਨ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਉਹਨਾਂ ਦਾ ਕਾਫੀ ਨੁਕਸਾਨ ਹੋਇਆ।
ਨੁਕਸਾਨ ਆ ਤੁਹਾਡੇ ਸਾਹਮਣੇ ਆ ਜੀ, ਆਹ ਕਿੱਲਾ ਡੇਢ ਕਿੱਲਾ ਮੱਚ ਗਿਆ ਜੀ, ਆਹ ਤੁਹਾਡੇ ਸਾਹਮਣੇ ਹੀ ਹੈ ਤਾਂ, ਤੇ ਨਾੜ ਮੱਚ ਗਿਆ ਪੰਜ ਛੇ ਕਿੱਲੇ।
ਹੂੰ। ਕਿਵੇਂ ਅੱਗ ਲੱਗੀ ਸੀ, ਪਤਾ ਲੱਗਿਆ ਕੁਛ?
ਪ- ਪਤਾ ਨਹੀਂ, ਕੋਈ ਅਚਾਨਕ ਲੱਗਿਆ ਜੀ, ਹਜੇ ਪਤਾ ਨਹੀਂ ਗਾ ਕੋਈ ਜੀ। ਪਈ ਤੇ ਇੱਧਰੋਂ ਨੇੜੇ ਲੱਗੀ ਆ, ਅਸੀਂ ਤਾਂ ਘਰੇ ਮਸ਼ੀਨ ਖੋਲ ਰੱਖੀ ਸੀ ਜੀ।
ਕਿਵੇਂ ਪਤਾ ਲੱਗਿਆ ਜੀ?
ਫਿਰ ਸਾਨੂੰ ਮੁੰਡਿਆਂ ਨੇ, ਗੁਆਂਢੀਆਂ ਨੇ ਫੋਨ ਕਰਤਾ ਜੀ, ਕਹਿੰਦੇ ਵੀ ਅੱਗ ਲੱਗ ਗਈ। ਮੈਂ ਅਨਾਉਂਸਮੈਂਟ ਕਰਵਾਤੀ ਸਪੀਕਰ 'ਤੇ, ਇੰਨੇ ਪਿੰਡ ਆ ਗਿਆ, ਟਰੈਕਟਰ ਆ ਗਏ ਤੇ ਕਾਬੂ ਉਹ ਕਰ ਲਈ ਅੱਗ। ਫਿਰ ਇਹਨੇ ਫੇਵਰੇਟ ਆ ਗਈ ਜੀ। ਪਿੰਡ ਨੇ ਬਹੁਤ ਜ਼ਿਆਦਾ ਮਦਦ ਕਰੀ, ਮੈਂ ਸ਼ੁਕਰਗੁਜ਼ਾਰ ਆ ਪਿੰਡ ਦਾ ਜੀ।
ਕਿੰਨੇ ਇੱਕ ਕਿੱਲਾ ਮੱਚ ਗਿਆ ਤੁਹਾਡਾ?
ਹਾਂਜੀ ਹਾਂਜੀ, ਇੱਕ ਏਕੜ ਮੱਚ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਬਸ ਸਰਕਾਰ ਤੋਂ ਵੀ ਮੁਆਵਜ਼ਾ ਦੇ ਦੇ। ਹਾਂਜੀ, ਜਿੰਨਾ ਨੁਕਸਾਨ ਹੋਇਆ ਵਾ। ਹਾਂਜੀ, ਠੇਕੇ ਤੇ ਵਾਹ ਵਾਹਣ ਲਿਆ ਜੀ ਮੈਂ। ਹਾਂਜੀ ਹਾਂਜੀ ਹਾਂਜੀ।
ਬਈ ਨੁਕਸਾਨ ਤਾਂ ਕਿੱਲਾ ਸਵਾ ਕਿੱਲੇ ਦਾ ਵਾਹਣ ਦਾ ਵਿਚਾਰੇ ਦਾ, ਇਹਨੇ ਠੇਕੇ ਤੇ ਵਾਹਣ ਲਿਆ ਸੀਗਾ, ਗਰੀਬ ਬੰਦਾ ਹੈ। ਤੇ ਹੁਣ ਠੇਕਾ ਵੀ ਤੁਹਾਨੂੰ ਪਤਾ ਵੀ ਕਿੰਨਾ ਮਹਿੰਗਾ ਹੁੰਦਾ ਹੈਗਾ। ਇਹਦੇ ਕਿੱਲਾ ਡੇਢ ਕਿੱਲਾ ਇੱਕ ਕਣਕ ਮੱਚ ਗਿਆ, ਪੰਜ ਛੇ ਕਿੱਲੇ ਨਾੜ ਮੱਚ ਗਏ। ਹਾਂ, ਛੇ ਮਹੀਨੇ ਖੇਤੀ, ਹੁਣ ਕੋਈ ਖਰਚੇ ਹੋਰ ਬਹੁਤ ਪੈ ਜਾਂਦੇ ਨੇ, ਕਿੱਥੇ ਆਹ ਨੁਕਸਾਨ ਪੈ ਗਿਆ, ਕਿੱਥੇ ਅਗਲਾ ਹੁਣ ਠੇਕਾ ਭਰੇ ਕੇ ਹੁਣ ਇਹਦਾ ਨੁਕਸਾਨ ਝੱਲੇ।
ਪਤਾ ਲੱਗਿਆ ਕੁਛ ਕਿਵੇਂ ਅੱਗ ਲੱਗੀ?
ਬਈ ਕੋਈ ਪਤਾ ਨਹੀਂ ਨਾ, ਸਾਨੂੰ ਫੋਨ ਜਦੋਂ ਗਿਆ ਇੱਥੋਂ ਉਹਦੀ ਲੌਸਮੈਂਟ ਹੋ ਗਈ, ਉਹਦੀ ਅਸੀਂ ਕ- ਕਈਆਂ ਚੱਕ ਕੇ ਕੋਈ ਟਰੈਕਟਰ ਲੈ ਕੇ ਭੱਜੇ ਇੱਥੇ। ਫਿਰ ਆਪਣਾ ਇਹਨਾਂ ਨੂੰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ, ਉਹ ਵੀ ਆ ਗਏ। ਪਿੰਡ ਨੇ ਬਹੁਤ ਮਦਦ ਕਰੀ ਹੈ, ਢੋਲ ਲੈ ਕੇ ਉਹਦੀ ਆ ਗਏ।
ਕੀ ਮੰਗ ਕਰਦੇ ਹੋ?
ਮੰਗਦਾ ਇਹਨੂੰ ਵਿਚਾਰੇ ਨੂੰ, ਗਰੀਬ ਨੂੰ ਯਾਰ ਕੋਈ ਇਹਦਾ ਮੁਆਵਜ਼ਾ ਦਿੱਤਾ ਜਾਵੇ, ਆਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਬਈ ਚਰਨਜੀਤ ਸਿੰਘ।
ਚਰਨਜੀਤ, ਕਿਵੇਂ ਅੱਗ ਲੱਗੀ ਸੀ, ਕਿੰਨਾ ਕੁ ਜ਼ਿਆਦਾ ਜਿਹੜਾ ਨੁਕਸਾਨ ਹੋਇਆ?
ਬਈ ਨੁਕਸਾਨ ਤਾਂ ਕਿੱਲਾ ਸਵਾ ਕਿੱਲੇ ਦਾ ਵਾਹਣ ਦਾ ਵਿਚਾਰੇ ਦਾ, ਇਹਨੇ ਠੇਕੇ ਤੇ ਵਾਹਣ ਲਿਆ ਸੀਗਾ, ਗਰੀਬ ਬੰਦਾ ਹੈ। ਤੇ ਹੁਣ ਠੇਕਾ ਵੀ ਤੁਹਾਨੂੰ ਪਤਾ ਵੀ ਕਿੰਨਾ ਮਹਿੰਗਾ ਹੁੰਦਾ ਹੈਗਾ। ਇਹਦੇ ਕਿੱਲਾ ਡੇਢ ਕਿੱਲਾ ਇੱਕ ਕਣਕ ਮੱਚ ਗਿਆ, ਪੰਜ ਛੇ ਕਿੱਲੇ ਨਾੜ ਮੱਚ ਗਏ। ਹਾਂ, ਛੇ ਮਹੀਨੇ ਖੇਤੀ, ਹੁਣ ਕੋਈ ਖਰਚੇ ਹੋਰ ਬਹੁਤ ਪੈ ਜਾਂਦੇ ਨੇ, ਕਿੱਥੇ ਆਹ ਨੁਕਸਾਨ ਪੈ ਗਿਆ, ਕਿੱਥੇ ਅਗਲਾ ਹੁਣ ਠੇਕਾ ਭਰੇ ਕੇ ਹੁਣ ਇਹਦਾ ਨੁਕਸਾਨ ਝੱਲੇ।
ਪਤਾ ਲੱਗਿਆ ਕੁਛ ਕਿਵੇਂ ਅੱਗ ਲੱਗੀ?
ਬਈ ਕੋਈ ਪਤਾ ਨਹੀਂ ਨਾ, ਸਾਨੂੰ ਫੋਨ ਜਦੋਂ ਗਿਆ ਇੱਥੋਂ ਉਹਦੀ ਲੌਸਮੈਂਟ ਹੋ ਗਈ, ਉਹਦੀ ਅਸੀਂ ਕ- ਕਈਆਂ ਚੱਕ ਕੇ ਕੋਈ ਟਰੈਕਟਰ ਲੈ ਕੇ ਭੱਜੇ ਇੱਥੇ। ਫਿਰ ਆਪਣਾ ਇਹਨਾਂ ਨੂੰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ, ਉਹ ਵੀ ਆ ਗਏ। ਪਿੰਡ ਨੇ ਬਹੁਤ ਮਦਦ ਕਰੀ ਹੈ, ਢੋਲ ਲੈ ਕੇ ਉਹਦੀ ਆ ਗਏ।
ਕੀ ਮੰਗ ਕਰਦੇ ਹੋ?
ਮੰਗਦਾ ਇਹਨੂੰ ਵਿਚਾਰੇ ਨੂੰ, ਗਰੀਬ ਨੂੰ ਯਾਰ ਕੋਈ ਇਹਦਾ ਮੁਆਵਜ਼ਾ ਦਿੱਤਾ ਜਾਵੇ, ਆਹੀ ਹੈ।
ਸਰ, ਇਹ ਅੱਗ ਜੀ ਮੂਸਾ ਪਿੰਡ ਲੱਗੀ ਸੀਗੀ। ਸਾਨੂੰ ਦਸ ਵੱਜ ਕੇ ਬਾਈ ਮਿੰਟਾਂ ਤੇ ਕਾਲ ਆਈ ਸੀਗੀ ਵੀ ਕਣਕ ਦੇ ਟਾਂਗਰ ਨੂੰ ਅੱਗ ਲੱਗ ਚੁੱਕੀ ਆ। ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਜ਼ਿਆਦਾ ਸੀਗੀ। ਪਿੰਡ ਦੇ ਸਹਿਯੋਗ ਨਾਲ ਤੇ ਫਾਇਰ ਬ੍ਰਿਗੇਡ ਦੇ ਸਹਿਯੋਗ ਨਾਲ ਅੱਗ ਨੂੰ ਕੰਟਰੋਲ ਕੀਤਾ ਗਿਆ। ਲਗਭਗ ਅੱਧਾ ਕਿੱਲਾ ਕਣਕ ਦਾ ਤੇ ਸਾਢੇ ਅੱਠ ਕਿੱਲੇ ਟਾਂਗਰ ਦੇ ਆ ਜਿਹੜੇ ਉਹ ਸੜ ਚੁੱਕੇ ਆ ਪਹਿਲਾਂ। ਇਹਦੇ 'ਚ ਮੈਂਬਰ ਨਾਜਰ ਸਿੰਘ ਦੀ ਅੱਧਾ ਕਿੱਲਾ ਕਣਕ ਮੱਚ ਗਈ ਹੈ, ਸੁਖਜੀਤ ਸਿੰਘ ਮਹਿੰਦਰ ਸਿੰਘ ਦਾ ਸਾਢੇ ਤਿੰਨ ਕਿੱਲੇ ਟਾਂਗਰ ਸੜ ਗਿਆ ਤੇ ਜਗਜੀਤ ਸਿੰਘ ਹਰਦਿਆਲ ਸਿੰਘ ਦਾ ਹੈਗਾ, ਉਹਨਾਂ ਦੇ ਪੰਜ ਕਿੱਲੇ ਵਾਂਗੂ ਟਾਂਗਰ ਸੜ ਕੇ ਸੁਆਹ ਹੋ ਗਿਆ। ਸਰ
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਾਣੀ ਦੀਆਂ ਜਿਹੜੀਆਂ ਮੰਗਵਾਈਆਂ ਗਈਆਂ?
ਸਰ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਆਈ ਸੀਗੀ ਜੀ, ਉਦੋਂ ਪਹਿਲਾਂ ਪਿੰਡ ਦਾ ਸਹਿਯੋਗ ਸੀਗਾ, ਉਹਦੇ ਨਾਲ ਅੱਗ ਕੰਟਰੋਲ ਹੋ ਚੁੱਕੀ ਹੈ।
ਅਹ ਕਿਸ ਤਰ੍ਹਾਂ ਜਿਹੜਾ ਕੰਟਰੋਲ ਕੀਤਾ ਗਿਆ, ਇਕੱਲੇ ਫਾਇਰ ਬ੍ਰਿਗੇਡ ਨਾਲ ਜਾਂ ਕੋਈ ਹੋਰ ਵੀ ਸਹਿਯੋਗ ਰਿਹਾ?
ਨਹੀਂ, ਫਾਇਰ ਬ੍ਰਿਗੇਡ ਦਾ ਸਹਿਯੋਗ ਤਾਂ ਸੀਗੀ ਜੀ, ਸਭ ਤੋਂ ਵੱਧ ਪਿੰਡ ਦਾ ਸਹਿਯੋਗ ਹੁੰਦਾ। ਪਿੰਡ ਦੇ ਆਪੋ ਆਪਣੇ ਢੋਲ ਲੈ ਕੇ, ਸਪਰੇਹਾਂ ਵਾਲੇ ਪਾਣੀ ਦੇ ਭਰ ਕੇ ਤੇ ਟਰੈਕਟਰਾਂ ਮਗਰ ਤਵੀਆਂ ਵਗੈਰਾ ਪਾ ਕੇ ਲੈ ਕੇ ਆਏ, ਜਿਹਦੇ ਕਰਕੇ ਅੱਗ ਛੇਤੀ ਕੰਟਰੋਲ ਹੋ ਗਈ।